ਸੋ ਜਿਮਨੀ ਚੌਣ ਡੇਹੜਾ ਬਾਬਾ ਨਾਨਕ ਦੇ ਵਿੱਚ ਸਵੇਰ ਤੋਂ ਹੀ ਨਿਕਲਦੇ ਨੇ ਐਮ ਐਲ اے ਅਮਲ ਸ਼ੇਰ ਸਿੰਘ ਛਾਰੀਕਲ ਸੀ ਗੁਰਦੀਪ ਸਿੰਘ ਰੰਧਾਵਾ ਦੇ ਹੱਕ ਦੇ ਵਿੱਚ ਵੋਟ ਮੰਗਣ ਵਾਸਤੇ ਅੱਜ ਸਵੇਰ ਤੋਂ ਹੀ ਨਿਕਲੇ ਨੇ ਤਰਕਸ਼ਾਰ ਤੋਂ ਕਦੇ ਡੇਹੜਾ ਬਾਬਾ ਨਾਨਕ ਤਾਂ ਕਦੇ ਕਲਾਨੌਰ ਪਿੰਡਾ ਪਿੰਡਾ ਵਿੱਚ ਜਾ ਕੇ ਹੱਥ ਜੋੜ ਕੇ ਅਪੀਲ ਕਰਦੇ ਪਏ ਨੇ ਕਿ ਗੁਰਦੀਪ ਸਿੰਘ ਰੰਧਾਵਾ ਦੇ ਹੱਕ ਦੇ ਵਿੱਚ ਵੋਟ ਪਾਓ ਕਿਉਂਕਿ ਕਹਿੰਦੇ ਨੇ ਕਿ ਕੰਮ ਕੀਤੇ ਨੇ ਤੇ ਕੰਮ ਕਰਾਂਗੇ ਜੇ ਤੁਸੀਂ ਉਹਨਾਂ ਦੇ ਕੰਮ ਚੰਗੇ ਲੱਗਦੇ ਨੇ ਤੇ ਵੋਟ ਪਾਓ ਨਹੀਂ ਤੇ ਉਹ ਕਹਿੰਦੇ ਨੇ ਕਿ ਉਹਨਾਂ ਨੇ ਸਾਫ਼ ਲਫ਼ਜ਼ਾਂ ਚ ਕਹਿ ਦਿੱਤਾ ਗਿਆ ਆਪਾਂ ਤੁਹਾਡੇ ਕੋਲ ਵੋਟ ਮੰਗਾ ਨਹੀਂ ਆਂਦੇ ਤੁਹਾਨੂੰ ਵੀ ਪਤਾ ਹੈ ਬਿਜਲੀ ਦੀ ਬਿੱਲ ਕਰ ਲਈ ਗੱਲ ਉਹ ਵੀ ਮਾਫ਼ ਹੋ ਗਏ ਨੇ ਕਰਾਂਗੇ ਸੱਚ ਗੱਲ ਜੀ ਸੱਚ ਗੱਲ ਸੱਚ ਗੱਲ ਸਰ ਫੇਰੇ ਨਿਕਲ ਜਾਂਦੇ ਹੋ ਤੁਸੀਂ ਪਤਾ ਨਹੀਂ ਖਾਣਾ ਖਾਂਦੇ ਕਿ ਨਹੀਂ ਖਾਂਦੇ ਰਾਤ ਨੂੰ ਵੀ 12 ਵਜ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜਿਮਨੀ ਚੌਂ ਦੇ ਵਿੱਚ ਪੂਰਾ ਜੋਰ ਲੱਗਦਾ ਵੇਖੋ ਜੀ ਸਾਡੀ ਪਾਰਟੀ ਦੀ ਸਾਡੀ ਡਿਊਟੀ ਹੈ ਔਰ ਮੈਂ ਮਾਣ ਨਾਲ ਇਨੀ ਗੱਲ ਕਹਿ ਸਕਦਾ ਹਾਂ ਵੀ ਲੋਕਾਂ ਦੀ ਜਿਹੜੀ ਤਾਕਤ ਹੈ ਉਹ ਸਾਡੀ ਖਰਾਕ ਜਿੰਨੇ ਮੀਟਿੰਗ ਭਰਵੀ ਹੋਵੇ ਉਹ ਸਾਡੀ ਸਮਲੋ ਵੀ ਖਰਾਕ ਐ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਐਸਵਾ ਡੇਰਾ ਬਾਬਾ ਨਾਨਕ ਦੇ ਲੋਕ ਜਿਹੜੇ ਨੇ ਨਵਾਂ ਇਤਿਹਾਸ ਲਿਖ ਰਹੇ ਨੇ ਔਰ ਮੈਂ ਰਣਿਵੀਆ ਕਿਉਂਕਿ ਜੋ ਦਿਨ-ਪ੍ਰਤੀ ਦਿਨ ਬੀਤ ਰਹੇ ਨੇ ਤਿਉ ਆਮ ਆਦਮੀ ਪਾਰਟੀ ਤੇ ਉਹ ਜਿਹੜੀ ਮਜ਼ਬੂਤ ਹੁੰਦੀ ਹੈ ਸੋ ਐਮਐਲਏ ਸਾਹਿਬ 크ਰਿਸਚਨ ਕਮਿਊਨਿਟੀ ਦੇ ਲੋਕ ਵੀ ਜਿਹੜੇ ਨੇ ਬੜਾ ਸਮਰਥਨ ਦੇ ਰਹੇ ਨੇ ਕਿਉਂ ਦੇ ਰਹੇ ਨੇ ਕਿਉਂਕਿ ਉਹਨਾਂ ਦੇ ਬਿੱਲ ਮਾਫ ਹੋ ਗਏ ਨੇ ਕਾਫੀ ਉਹਨਾਂ ਦੇ ਕੰਮ ਹੋ ਰਹੇ ਨੇ ਇਸ ਕਰਕੇ ਸਮਰਥਨ ਦੇਣ ਦੀ ਕੀ ਕਹਿਣਾ ਚਾਹੁੰਦੇ। ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮੈਂ ਅੱਗੇ ਵੀ ਗੱਲ ਕਰਦਾ ਕਿ ਵੇਖੋ ਸਾਨੂੰ 2.5 ਸਾਲ ਦੇ ਕਰੀਬ ਹੋ ਗਏ ਨੇ ਸਾਨੂੰ ਆਇਆ ਨੂੰ। ਆਪਾਂ ਕੰਮ ਦੇ ਬਿਹਾਰ ਤੇ ਵੋਟ ਪਾਉਂਦੇ। ਇਸ ਪਿੰਡ ਦੇ ਵਿੱਚ ਆਏ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ। 90% ਜਿਹਦਾ ਹੁਣ 2-2 3-3000 ਰੁਪਏ ਜੇਬ 'ਚ ਬਚਣ ਰਿਹਾ ਪਏ ਕਿਉਂ ਨਾ ਵੋਟ ਪਾਉਣਗੇ। ਹੱਲੇ ਸਾਡੀ ਇੱਕ ਗਾਰੰਟੀ ਰਹਿੰਦੀ ਆ ਹਜ਼ਾਰ ਗਿਆ। ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ। ਉਹ ਵੀ ਆਪਾਂ ਬਹੁਤ ਜਲਦ ਜਿਹੜਾ ਵਾ ਉਹ ਕੰਮ ਜਿਹੜਾ ਪੂ 22 ਸਾਲ ਰਹਿੰਦੇ ਨੇ ਐਸੇ ਕੰਮ ਕਰਦੇ ਆਂ ਕਿ ਆਪਾ ਦੇ ਲੋਕਾਂ ਨੂੰ ਇਹੋ ਬੇਨਤੀ ਕਰਦੇ ਵੀ ਜੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਪਾਓ ਨਹੀਂ ਤੇ ਨਾ ਪਾਓ ਉਹ ਕਾਲੀਦਲ ਨੇ ਵੀ ਸਮਰਥਨ ਦੇ ਦਿੱਤਾ ਆਪ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਚਲੋ ਜੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਉਹਨਾਂ ਨੇ ਸਮਰਥਨ ਦਿੱਤਾ ਅਸੀਂ ਸਦਾ ਰਹੇ ਨਹੀਂ ਸੋ ਗੱਲਬਾਤ ਕੀਤੀ ਹੈ ਜੀ ਗੁਰਦੀਪ ਸਿੰਘ ਰੰਦਾਵਾ ਦੇ ਹੱਕ ਦੇ ਵਿੱਚ ਵੋਟ ਮੰਗ ਰਹੇ ਨੇ ਸਿਰੇ ਨਿਕਲਦੇ ਤਰਕਸਾਰ ਡੇਰਾ ਭਾਬਾ ਨਾਨਕ ਕਦੇ ਥੀਏਟਰ ਕੇ ਤੇ ਕਦੇ ਕਲਾਨੌਰ ਹਰ ਇੱਕ ਪਿੰਡਾਂ ਦੇ ਵਿੱਚ ਜਾ ਕੇ ਬੇਨਤੀ ਕਰਦੇ ਨੇ ਕਿ ਜੇ ਕੰਮ ਕੀਤੇ ਨੇ ਤੇ ਕੰਮ ਕਰਾਂਗੇ ਜੇ ਤੁਸੀਂ ਵੋਟ ਪਾਓਗੇ ਆ ਫਿਰ ਜਿਹੜੇ ਕੰਮ ਰਹਿੰਦੇ ਨੇ ਉਹ ਵੀ ਜ਼ਰੂਰ ਕਰਾਂਗੇ 1000 ਦੀ ਗੱਲ ਕੀਤੀ ਏ 1000 ਵੀ ਕਹਿੰਦੇ ਨੇ ਉਹ ਜਲਦ ਜਰੀਏ ਉਹਨਾਂ ਦੀ ਲੋਕਾਂ ਦੀ ਮੰਗ ਜਰੀਏ ਪੂਰੀ ਕਰਨਗੇ ਸੋ ਵੀਡੀਓ ਨੂੰ ਵੱਤਵਾ ਸ਼ੇਅਰ ਕਰਿਓ ਕੈਮਰਾ ਬਰਤਨ ਬਣਗਰਵਾਲਾ ਲੱਕੀ ਰਾਜੋ